ਚਾਹਣਾ ਚਾਹੀਏ ਇੰਡੀਆ ਕੇ ਤਾਂ 50 ਰੁਪਏ ਕਿਲੋ ਸਾ ਅਭੀ ਦੇਖੋ ਕਿੰਨਾ ਮਹਿੰਗਾ ਹੈ ਨਹੀਂ ਲੈ ਸਕਦਾ ਨਾ ਘਰੀਨ ਸਪਤਾ ਫਿਰ ਟਮਾਟਰ ਖਰੀਦਦੇ ਹਾਂ ਹਾਂ 5-5 ਕਿਲੋ ਲੈ ਲੇ ਕਿਲੋ ਆਹ ਮਾੜ ਟਮਾਟਰ ਬੜੇ ਮਜ਼ੇਦਾਰ ਉਹ ਟਮਾਟਰ ਬੜੇ ਮਜ਼ੇਦਾਰ ਕਿਹੜੇ ਜਗ੍ਹਾ ਟ੍ਰੇਡ ਹੁੰਦੀ ਹੈ ਟਮਾਟਰ 50-60 ਰੁਪਏ ਕਿਲੋ ਵਿਕ ਰਹੇ ਹੁੰਦੇ ਇੰਡੀਆ ਸੇ ਟ੍ਰੇਡ ਬਣੋਗੇ ਜਿਸ ਵਜ੍ਹਾ ਸੇ ਹਾਂ ਹਾਂ ਟਮਾਟਰ ਬੜੇ ਮਜ਼ੇਦਾਰ ਆਪਾਂ ਗਾਣਾ ਅਕਸਰ ਹੀ ਸੁਣਦੇ ਹੁੰਦੇ ਹੁੰਦੇ ਨਾ ਤੇ ਇਹ ਟਮਾਟਰ ਤੁਹਾਨੂੰ ਮਜ਼ੇਦਾਰ ਵੀ ਲੱਗਦੇ ਆ ਕਿਉਂਕਿ ਆਪਣੇ ਹੈਗੇ ਸਿਰਫ 30 ਰੁਪਏ ਕਿਲੋ ਤੇ ਥੋੜਾ ਜ ਤੜਕਾਣ ਲੱਗ ਨਹੀਂ ਰਿਹਾ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਹੀ ਹੈ 30 ਰੁਪਏ ਕਿਲੋ ਟਮਾਟਰ ਆਮੋ ਆਮ ਰੇੜੀਆਂ ਤੇ ਰੁੱਲਦੇ ਵਰਦੇ ਆ ਤੇ ਉਧਰ ਪਿਆਜ਼ 250 ਰੁਪਏ ਕਿਲੋ ਅਦਰਕ 8-900 ਰੁਪਏ ਕਿਲੋ ਲਸਣ 1000 ਰੁਪਏ ਕਿਲੋ ਪਾਕਿਸਤਾਨ ਦੀ ਕਰੰਸੀ ਚ ਤੇ 800 ਰੁਪਏ ਕਿਲੋ ਹੋਏ ਪਏ ਟਮਾਟਰ ਐਸ ਟਾਈਮ ਟਮਾਟਰ ਤੇ ਇੰਨੀ ਜ਼ਿਆਦਾ ਚਰਚਾ ਪਾਕਿਸਤਾਨ ਦੇ ਵਿੱਚ ਚੱਲ ਰਹੀ ਹੈ ਤੇ ਕੱਦ ਤੇ ਇੰਡੀਆ ਬਾਰਡਰ ਸੇ ਵਾਗਾ ਬਾਰਡਰ ਸੇ ਬਹੁਤ ਬੜੀ ਜਿਆਦਾ ਚੀਜ਼ਾਂ ਅੰਦਰ ਆਉਂਦੀ ਸੀ ਆਲੂ ਪਿਆਜ਼ ਟਮਾਟਰ ਸਪੈਸ਼ਲੀ ਇਹ ਤਿੰਨ ਚੀਜ਼ਾਂ ਬਹੁਤ ਜ਼ਿਆਦਾ ਆਉਂਦੀ ਸੀ ਇੰਡੀਅਨ ਟਮਾਟਰ के बारे में क्या प्राइस के तो थे, उस टाइन प्राइस हर चीज़ के मुनासिबीबन लेकिन सब्जी बहुत सब होगी दो सौ सौ किलो सी कोई कम नहीं तो तीन सौ रुपए किलो टमा सौ रुपए किलो पांच सौ रेप रूपए चालीस रुपए किलो बिक रहे हज़ार फलट तो आया फलट के फलट वहाँ भी आया और हमारे से ज्यादा आया तरीबन लेकिन क्या जाए बहुत बहुत कुछ रहेगा ਵੀ ਉਹ ਸਬਜ਼ੀ ਵਾਲਾ ਹੱਸ-ਹੱਸ ਕੇ ਵੇਚ ਰਿਹਾ ਹੁਣ ਇਹਦਾ ਦਰਦ ਸਬਜ਼ੀ ਵਾਲਾ ਕਿੱਥੋਂ ਸਮਝੇ ਭਈ ਸਬਜ਼ੀ ਵਾਲੇ ਤਾਂ ਆਪਣੀ ਸਬਜ਼ੀ ਵੇਚ ਨਹੀਂ ਉਹਨੇ ਤਾਂ ਹੱਸਾ ਖੇਡ ਕੇ ਵੇਚਣੀ ਹੈ ਫੇਰ ਹੀ ਉਹ ਚਾਹ ਆਪਣੀ ਰੇੜੀ ਖਾਲੀ ਕਰੂਗਾ 800 ਰੁਪਏ ਕਿਲੋ ਲੈ ਕੇ ਦੋ ਕਿੰਨੇ ਰੇਟ ਹੋਣਾ ਇਹ ਹੋਇਆ ਤਾਂ ਇੰਡੀਆ ਤੋਂ ਵਪਾਰ ਪਹਿਲੇ ਹੀ ਬੰਦ ਸੀ ਤੇ ਅਫਗਾਨਿਸਤਾਨ ਨਾਲ ਵੀ ਉਹਨਾਂ ਨੇ ਹੁਣ ਪੰਗਾ ਲੈ ਲਿਆ ਤੇ ਉਹਨਾਂ ਨੇ ਵੀ ਵਪਾਰ ਬੰਦ ਕਰਤਾ ਹੁਣ ਦੋਨਾਂ ਬਾਰਡਰ ਤੋਂ ਸਬਜ਼ੀਆਂ ਉੱਥੇ ਪਹੁੰਚ ਨਹੀਂ ਰੰਗਾਂ ਜਿਸ ਕਰਕੇ ਅਸਮਾਨੀ ਰੇਟ ਚੜੇ ਹੋਏ ਆ क्योंकि जिस एरिये सब्जी हुई फ्लड आके वह फसलांर गांधी ਫਸਲਾਂ ਤਾਂ ਉਹ ਪੰਜਾਬ 'ਚ ਇੰਡੀਆ ਵਾਲੇ ਪੰਜਾਬ 'ਚ ਵੀ ਇੱਧਰ ਵੀ ਮਰ ਰਹੀਆਂ ਪਰ ਇੱਧਰ ਉਸ ਚੀਜ਼ ਦਾ ਅਸਰ ਓਨਾ ਨਹੀਂ ਪਿਆ ਜਿੰਨਾ ਪਾਕਿਸਤਾਨ ਦੇ ਵਿੱਚ ਪਿਆ ਤੇ ਅੱਜ ਉਹਨਾਂ ਦੇ ਦਰਦ ਭਰੇ ਅੰਸੂ ਵੇਖ ਕੇ ਤੇ ਕੀ ਕਹਿ ਸਕਦੇ ਆ ਚਲੋ ਇਨਸਾਨ ਹੈ ਗਰੀਬ ਤਾਂ ਪ੍ਰਗੜਿਆ ਤਾਂ ਇੱਧਰ ਹੋਵੇ ਚਾਹੇ ਉੱਧਰ ਹੋਵੇ ਫਿਰ ਵੀ ਇਨਸਾਨੀਅਤ ਦੇ ਨਾਂ ਤੇ ਤਰਸ ਆਈ ਜਾਂਦਾ ਰਗੜਿਆ ਤਾਂ ਗਰੀਬ ਹੀ ਜਾਂਦਾ ਹੈ ਅਮੀਰ ਨੂੰ ਤਾਂ ਭਾਵੇਂ 1000 ਰੁਪਏ ਕਿਲੋ ਹੋ ਜਾਂਦੇ ਭਾਵੇਂ 5000 ਰੁਪਏ ਕਿਲੋ ਉਹਨਾਂ ਨੇ ਤਾਂ ਸਾਲਾਂ ਦੇ ਵਿੱਚ ਟਮਾਟਰ ਪੈਣੇ ਹੀ ਪੈਣੇ ਆ ਤੇ ਟਮਾਟਰ ਯਾਰ ਸੌਂਦੇ ਖਿਲੇ ਹੋਏ ਔਰ ਇਨਕਾ ਕੰਡੀਸ਼ਨ ਵੀ ਦੇਖ ਲੋ ਚੋ ਬਿਲਕੁਲ ਸਹੀ ਅਚੀ ਆ ਜਿਆ ਸਮਝ ਟਮਾਟਰ ਇਤਨੇ ਮਹਿੰਗੇ ਕਿਸ ਵਜਹ ਸੇ ਬਾਕੀ ਇਨਾ ਚੀਜ਼ਾਂ ਤੋਂ ਧਿਆਨ ਹਟਾਉਣ ਦੇ ਲਈ ਤੁਹਾਨੂੰ ਪਤਾ ਵੀ ਪਾਕਿਸਤਾਨ ਵਾਲੇ ਹੱਲ ਤਾਂ ਕੋਈ ਚੀਜ਼ ਦਾ ਕਰਦੇ ਨਹੀਂਂਦੇ ਪ੍ਰੋਪਾਗੈਂਡਾ ਮਸ਼ੀਨਰੀ ਜ਼ਰੂਰ ਐਕਟੀਵੇਟ ਕਰ ਦਿੰਦੇ ਆ ਇਸ ਕਰਕੇ ਜਨਤਾ ਸਾਰੇ ਨਾਲ ਤੰਗ ਹੀ ਹੈ ਬਲੋਚਿਸਤਾਨ ਵਾਲੇ ਅਲੱਗ ਤੋਂ ਤੰਗ ਕਸ਼ਮੀਰ ਵਾਲੇ ਅਲੱਗ ਤੋਂ ਤੰਗ ਪੀਓਕੇ ਚ ਤਾਂ ਮੁਝਾਰੇ ਹੋਈ ਜਾਂਦੀ ਹੈ ਉੱਤੋਂ ਇਹ ਸਬਜ਼ੀਆਂ ਦੇ ਰੇਟਾਂ ਨੇ ਇਹ ਹਹਾਕਾਰਮਚਾਰ ਰੱਖੀ ਹੈ ਟਮਾਟਰ ਐਸ ਟਾਈਮ ਸਾਰੀਆਂ ਸਬਜ਼ੀਆਂ ਦਾ ਚਹੇਤਾ ਬਣਿਆ ਹੋਇਆ ਹੈ ਤੇ ਉਹ ਵੀ ਟਮਾਟਰ ਪੂਣੀ ਚਾਹੀਦੀ ਚਾਹੀਦੀ ਹੈ ਉਹ ਤਾਂ ਸਸਤਾ ਵੀ ਨਹੀਂ ਚਾਹੀਦਾ ਭਲੇ ਯਹਾਂ ਪੇ ਲੋਕ ਸਾਲਾ ਨਹੀਂ ਖਾ ਰੋਟੀ ਨਹੀਂ ਖਾਏ ਕੁਝ ਵੀ ਹੋ ਜਾ ਮਰ ਜਾ ਲੋਕ ਇੰਡੀਆ ਸੇ ਜਦ ਤੱਕ ਟ੍ਰੇਡ ਹੁੰਦੀ ਹੈ ਟਮਾਟਰ 50-60 ਰੁਪਏ ਕਿਲੋ ਵੇਚੇ ਹੁੰਦੇ ਇੰਡੀਆ ਸੇ ਟ੍ਰੇਡ ਬਣੋਗੇ ਜਿਸ ਵਜ੍ਹਾ ਸੇ ਮਹਿੰਗੇ ਹੋ ਗਏ ਨਹੀਂ ਵਾਲੇ ਸਹੀ ਨਹੀਂ ਨਾ ਹਾਂ ਵੀ ਟਮਾਟਰ ਪੂਣੀ ਚਾਹੀਦੀ ਚਾਹੀਦੀ ਹੈ ਉਹ ਤਾਂ ਸਸਤਾ ਵੀ ਨਹੀਂ ਚਾਹੀਦਾ ਭਲੇ ਯ ਇਨਾਂ ਦੇ ਯੂਟਿਊਬਰ ਵਗੈਰਾ ਇੰਨਾਂ ਗੱਲਾਂ ਤੋਂ ਧਿਆਨ ਹਟਾਉਣ ਦੇ ਖਾਤਰ ਐਕਟੀਵੇਟ ਹੋ ਗਏ ਕਿਉਂਕਿ ਤੁਹਾਨੂੰ ਪਤਾ ਹੈ ਪ੍ਰਕਾਸ਼ ਉਤਸਵ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਤੇ ਉਧਰ ਜਾਣ ਦੇ ਲਈ ਸ਼ਰਧਾਲੂ ਜਥੇ ਪਾਕਿਸਤਾਨ ਦੇ ਵਿੱਚ ਗਏ ਤੇ ਉਹ ਉਹਨਾਂ ਦੇ ਵਿੱਚ ਫੇਰ ਤੋਂ ਰਲ ਗਏ ਕਿਉਂਕਿ ਉਹਨਾਂ ਦਾ ਤਾਂ ਬਾਦਸ਼ਾਹ ਕਿਲਣਾ ਵੀ ਚਲੋ ਜੀ ਹੁਣ ਫੇਰ ਤੋਂ ਬਾਰਡਰ ਖੁੱਲਣ ਲੱਗਿਆ ਤੇ ਸਾਡੇ ਕੋਲੇ ਫੇਰ ਪੈਸਾ ਹੀ ਪੈਸਾ ਪੈਸਾ ਹੀ ਪੈਸਾ ਪੈਸਾ ਹੀ ਪੈਸਾ ਆਏਗਾ ਕਿਉਂਕਿ ਫੇਰ ਆਉਣਗੇ ਲੋਕ ਘੁੰਮਣ ਤੇ ਡਾਲਰ ਤੇ ਡਾਲਰ ਇਧਰ ਖਾਚਣਗੇ ਬਾਕੀ ਇਹ ਸੀਜ਼ਨ ਹੁੰਦਾ ਜਿਹੜਾ ਸਿਆਲਾਂ ਦਾ ਸੀਜ਼ਨ ਖਾਸ ਤੌਰ ਤੇ ਤੇ ਉਦੋਂ ਐਨ ਆਰ ਆਈ ਭਰਾ ਸਾਰੇ ਇੰਡੀਆ ਆਉਂਦੇ ਆ ਤੇ ਇਹਨਾਂ ਨੂੰ ਪਾਕਿਸਤਾਨੀਆਂ ਨੂੰ ਇਹ ਕੁਝ ਯੂਟਿਊਬਰ ਆਏ ਤੁਹਾਨੂੰ ਪਤਾ ਬਿジネス ਚੱਲਦੇ ਆ ਤੇ ਟੂਰਸ ਐਂਡ ਟਰੈਵਲਸ ਦੇ ਤੇ ਅੱਜ ਕੱਲ ਉਹਨਾਂ ਦਾ ਵੀਡੀਓ ਵੀ ਆਉਣ ਲੱਗਣਾ ਪਹਿਲਾਂ ਮਹੀਨੇ ਦੇ ਵਿੱਚ ਇੱਕ ਅੱਧੀ ਵੀਡੀਓ ਆਉਂਦੀ ਹੁੰਦੀ ਸੀ ਖਾਸ ਕਰਕੇ ਵਿਚਾਰ ਵਟਾਂਦਰਾ ਕਰਨੋਂ ਹਟ ਗਏ ਸੀ ਉਦੋਂ ਤਾਂ ਇਹ ਹੋਏ ਸੀ ਐਕਟੀਵੇਟ ਜਦੋਂ ਜੰਗ ਲੱਗੀ ਸੀ ਉਸ ਤੋਂ ਬਾਅਦ ਹੀ ਪਤਾ ਨਹੀਂ ਕਿੱਧਰ ਗਾਇਬ ਹੋ ਗਏ ਸੀ ਤੇ ਅੱਜ ਕੱਲ ਫੇਰ ਤੋਂ ਇਹਨਾਂ ਦੇ ਵੀਡੀਓ ਆਉਣ ਲੱਗ ਗਾ ਭਾਈਚਾਰਾ ਫੇਰ ਸ ਇਹਨਾਂ ਨੂੰ ਇਹ ਹੈ ਵੀ ਬਾਰਡਰ ਖੁੱਲ ਜਾਣਗੇ ਲੋਕ ਫੇਰ ਤੋਂ ਦਰਸ਼ਨਾਂ ਆਸਤੇ ਆਉਣਗੇ ਤੇ ਆਪਣੇ ਫੇਰ ਤੋਂ ਪੈਸਾ ਹੀ ਪੈਸਾ ਹੋਗਾ ਰੇ ਤੇ ਇਹ ਸਿਸਟਮ ਦੇ ਨਾਲ ਲੋਕਾਂ ਨੂੰ ਸਵਾਲ ਵੀ ਇਦਾਂ ਹੀ ਪੁੱਛਦੇ ਆ ਹੁਣ ਜਿਹੜੇ ਤਾਂ ਹੈਗੇ ਇਧਰੋਂ ਗਏ ਵੀ ਉਹ ਵਿਚਾਰਗਾ ਜਿਹੜੀਆਂ ਬੀਬੀਆਂ ਦਾ ਭੋਲਣਾ ਭਾਲਣਾ ਉਹ ਤਾਂ ਮਾਰਦਿੰਗਾ ਠਾ ਛੋਟਾ ਉਹਨਾਂ ਦੇ ਬਿਆਨਾਂ ਤੋਂ ਤਾਂ ਇਹਨਾਂ ਨੂੰ ਮਿਲ ਜਾਂਦਾ ਵਧੀਆ ਮਸਾਲਾ ਪਰ ਕੁਝ ਜਿਹੜੇ ਸਮਝਦਾਰ ਲੋਕ ਆ ਉਹਨਾਂ ਨੂੰ ਜਦੋਂ ਇਹ ਪੁੱਛਦੇ ਆ ਵੀ ਭਾਈ ਤੁਹਾਡੀ ਇੰਡੀਅਨ ਸਰਕਾਰ ਨੇ ਅ 250 ਬੰਦੇ ਨੂੰ ਵੀਜ਼ਾ ਨਹੀਂ ਦਿੱਤਾ ਇਹ ਨਹੀਂ ਕੀਤਾ ਹਾਲਾਂਕਿ 12 ਬੰਦੇ ਆ ਜਿਹੜੇ ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਿਆ 14 ਪਤਾ ਨਹੀਂ 12 ਸਿੰਧੀ ਜਿਹੜੇ ਸਿੰਧ ਤੋਂ ਹਿੰਦੂ ਆ ਜਿਹੜੇ ਤੇ ਪਾਕਿਸਤਾਨ ਤੋਂ ਇੰਡੀਆ ਦੇ ਵਿੱਚ ਆਏ ਸੀ ਉਹਨਾਂ ਨੂੰ ਵੀਜ਼ਾ ਨਹੀਂ ਮਿਲਿਆ ਸੀ ਉਹ ਪਾਕਿਸਤਾਨਾਣ ਨੇ ਦਿੱਤਾਗਾ ਉਲਟਾ ਗੱਲ ਇੰਡੀਆ ਦੇ ਸਿਰ ਤੇ ਮੜਦੇ ਆ ਉਥੇ ਅਲੱਗ-ਅਲੱਗ ਬੰਦਿਆਂ ਤੋਂ ਕੁਛਦੇ ਆ ਤਾਂ ਪਰ ਉਹ ਇੱਕ ਸਿੱਖ ਸੀਗਾ ਖਾਲਸਾ ਸੀ ਅੰਮ੍ਰਿਤਧਾਰੀ ਸਿੰਘ ਸੀ ਉਹ ਗਿਆ ਸੀਗਾ ਦਿੱਲੀ ਤੋਂ ਜਦੋਂ ਉਹਨੂੰ ਸਵਾਲ ਕੀਤਾ ਪ੍ਰੋਪੋਗੰਡੇ ਦੇ ਅਨਸਾਰ ਹੀ ਉਹਨੇ ਤਾਂ ਸਵਾਲ ਕੀਤਾ ਸੀ ਉੱਥੋਂ ਦੀ ਹੈਗੀ ਇੱਕ ਬਹੁਤ ਉੱਚੀ ਤੇ ਲਾਊਡ ਬੋਲਦੀ ਐ ਤੇ ਉਹਦਾ ਹਮੇਸ਼ਾ ਗੱਲ ਉਹ ਟੇਢੀ ਕਰਦੀ ਐ 50% ਉਹ ਚ ਗੱਲਾਂ ਹੀ ਦਮ ਹੁੰਦਾ 50% ਪ੍ਰੋਪੋਗੰਡਾ ਹੀ ਹੁੰਦਾ ਇੰਡੀਆ ਦੇ ਖਿਲਾਫ ਤੇ ਨਵੇਂ-ਨਵੇਂ ਚੈਨਲ ਤੁਹਾਨੂੰ ਪਤਾ ਪੰਜਾਬੀ ਦੇ ਨਾਂ ਤੇ ਉਧਰ ਚੱਲ ਰਹੇ ਐ ਵੈਸੇ ਕਿ ਉਹਨਾਂ ਦੀ ਪੰਜਾਬੀ ਸੰਪੂਰਨ ਹੈ ਨਹੀਂ ਅਧੂਰੀ ਐ ਜੇ ਉਹਨਾਂ ਨੇ ਪੂਰਨ ਪੰਜਾਬੀ ਦੇ ਵਿੱਚ ਆਪਣੇ ਚੈਨਲ ਚਲਾਉਣੇ ਆ ਪੰਜਾਬੀ ਸਿਖਾਉਣੇ ਆ ਬੱਚਿਆਂ ਨੂੰ ਤਾਂ ਗੁਰਮੁਖੀ ਪੰਜਾਬੀ ਸਿਖਾ ਲੈਣ ਇਹ ਪੂਰਨ ਤੇ ਸੰਪੂਰਨ ਪੰਜਾਬੀ ਹੈ ਜਿਹੜੀ ਉਹ ਗੁਰਮੁਖੀ ਹੈ ਜਿਹੜੀ ਸ਼ਾਹਮੁਖੀ ਪੰਜਾਬੀ ਹੈ ਉਹ ਹਜੇ ਅਧੂਰੀ ਹੈ ਤੇ ਬਾਕੀ ਸਾਨੂੰ ਪਤਾ ਵੀ ਉਹ ਪੰਜਾਬੀ ਦੇ ਵਿੱਚ ਪੂਰਾ ਕੰਮ ਕਰ ਰਹੇ ਆ ਤੇ ਉਮੇ ਸਿੰਘ ਨੂੰ ਉਸੇ ਹਿਸਾਬ ਨਾਲ ਪੰਜਾਬੀ ਦੇ ਵਿੱਚ ਜਦੋਂ ਨਵਾਂ ਚੈਨਲ ਖੋਲ੍ਹ ਕੇ ਉਹ ਤੋਂ ਸਵਾਲ ਕੀਤਾ ਵੀ ਸਾਨੂੰ ਕੋਈ ਤਕਲੀਫ ਤਾਂ ਨਹੀਂ ਹੋਈ ਤੇ ਕੋਈ ਕਈ ਚੀਜ਼ਾਂ ਨੇ ਇਤਨੇ ਦਿਨ ਸੰਗਤ ਸਿੱਤਾ ਸਾਰਾ ਬੰਦਾ ਉਹਨੇ ਆਖਿਆ ਨਾ ਬਈ ਸਾਨੂੰ ਅਸੀਂ ਤਾਂ ਦਾ ਪਿਆਰ ਵੰਡਦੇ ਆ ਪਿਆਰ ਹੀ ਲੱਭਦੇ ਆ ਤੇ ਪਿਆਰ ਹੀ ਸਾਨੂੰ ਦਿਖਦਾ ਹੈ ਸੇਂਗਾਨਾ ਜਿੱਦਣ ਨੂੰ ਮਰਜ਼ੀ ਮੂੰਹ ਕਰ ਦੇਣ ਉਹਨਾਂ ਵਾਸਤੇ ਕੋਈ ਬਾਰਡਰ ਨਹੀਂ ਬੰਦ ਸਭ ਕਿਤੇ ਸਭ ਕੁਝ ਸਹੀ ਹੈ ਤੇ ਉਹ ਕਹਿੰਦੇ ਵੀ ਜਿਹੜਾ ਨਫਰਤ ਹੈ ਨਫਰਤੀ ਲੋਕ ਹੀ ਨਫਰਤ ਨੂੰ ਉਜਾਗਰ ਕਰਦੇ ਆ ਜਿਹੜੀ ਜਿਸ ਦੀ ਸੋਚ ਹੀ ਮਾੜੀ ਹੋਊਗੀ ਉਹ ਬੰਦਾ ਆਪ ਮਾੜਾ ਹੋਊਗਾ ਹੋਰ ਨਹੀਂ ਮਾੜਾ ਹੋਊਗਾ ਕੋਈ ਵੀ ਤੋਂ ਉਹਦੇ ਚਿਹਰਾ ਉੱਤਰ ਗਿਆ ਵਿਚਰੀ ਦਾ ਜਦੋਂ ਇਦਾਂ ਦੇ ਸਵਾਲ ਪੁੱਛੇ ਬਾਕੀ ਹੋਰ ਵੀ ਕਈ ਯੂਟਿਊਬਰ ਗੁਰਦੁਆਰਾ ਸਾਹਿਬ ਚਨੜਕਾਨਾ ਸਾਹਿਬ ਚ ਅਲੱਗ-ਅਲੱਗ ਸਿੰਧੀ ਪਰਿਵਾਰ ਜੋ ਉੱਥੇ ਬਹੁਤ ਜ਼ਿਆਦਾ ਆਏ ਹੋਏ ਆ ਫਿਰ ਉਹ ਜਿਸ ਤਰ੍ਹਾਂ ਪ੍ਰੋਪਗੈਂਡਾ ਕਰਦੇ ਇੱਕ ਬੰਦਾ ਮੁੰਡਾ ਆਇਆ ਸਿੰਧੀ ਸੀਗਾ ਮੁੰਡਾ ਮੈਨੂੰ ਲੱਗਦਾ ਉਹ ਹਿੰਦੂ ਸੀ ਉਹਨੇ ਜੂਸ ਪਿਆਇਆ ਉਹ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਵੀ ਮੋਹ ਪਿਆਰ ਦਿਖਾਉਂਦੇ ਆ ਪਰ ਇਸ ਤੋਂ ਪਹਿਲਾਂ ਵੀ ਹੁਣ ਤਾਂ ਚਲੋ ਬਾਬੇ ਨਾਨਕ ਦਾ ਵੀ ਪੀਂਦਾ ਲਾਇਆ ਲੰਗਰ ਜਿਹੜੀ ਕਿ ਅੱਜ ਪਾਕਿਸਤਾਨ ਦੇ ਵਿੱਚ ਧਰਤੀ ਆ ਉਹ ਉੱਥੇ ਹੁਣ ਤਾਂ ਲੰਗਰ ਚੱਲ ਰਿਹਾ ਆਮੋ ਆਮ ਆ ਤਾਂ ਪੰਜ ਚਾਰ ਦਿਨ ਉਹਨਾਂ ਨੂੰ ਨਹੀਂ ਮਹਿਸੂਸ ਹੋਣਾ ਇਸ ਤੋਂ ਬਾਅਦ ਉਹਨਾਂ ਨੂੰ ਟਮਾਟਰ ਦੇ ਫਿਰ ਤੋਂ ਚੀਕਾਂ ਕਢਾਉਣੀਆਂ ਚੀਕਾਂ ਇਸੇ ਲਈ ਤਾਂ ਕਹਿੰਦੇ ਆ ਟਮਾਟਰ ਬੜੇ ਮਜ਼ੇਦਾਰ ਅੱਜ ਕੱਲ ਪਾਕਿਸਤਾਨ ਨੂੰ ਸਬਜ਼ੀਆਂ ਦੇ ਰੇਟਾਂ ਤੇ ਪੂਰੀ ਤਰ੍ਹਾਂ ਟਰੋਲ ਕੀਤਾ ਜਾ ਰਿਹਾ ਹੈ ਚਲੋ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਸਤਿ ਸ੍ਰੀ ਅਕਾਲ